ਪੰਜਾਬ ਸਰਕਾਰ ਮੁਰਦਾਬਾਦ! ਹੈਲੋ। ਮੋਹਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਹਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! MLA Mohali ਮੁਰਦਾਬਾਦ!
ਡੀਐਸਪੀ ਹੋਣਗੇ ਜ਼ਿੰਮੇਵਾਰ ਸਾਡੀਆਂ ਬੇਟੀਆਂ ਦੀ ਵੀ ਮੌਤ ਦੀ।
ਸਾਡੇ ਸਾਰੇ ਪਰਿਵਾਰ ਦਾ ਜੀ, ਅਸੀਂ ਸਾਰਾ ਪਰਿਵਾਰ ਹੀ ਇੱਥੇ ਪੈ ਜਾਣਾ, ਚੜ੍ਹਾ ਲਓ ਜਿਹੜੀ ਗੱਡੀਆਂ ਚੜ੍ਹਾਉਣੀਆਂ ਸਾਡੇ ਤੇ। 10 ਮਿੰਟ ਵੇਟ ਕਰਨੀ, ਅਸੀਂ ਸੜਕਾਂ ਤੇ ਪੈ ਜਾਣਾ।
ਬਹੁਤ ਹੀ ਦੁਖਦਾਈ ਗੱਲ ਹੈ ਕਿ ਦੋ ਮਾਵਾਂ ਨੂੰ ਆਪਣੇ ਬੱਚਿਆਂ ਦੇ ਕਾਤਲਾਂ ਨੂੰ ਫੜਾਉਣ ਵਾਸਤੇ, ਨਿਆਂ ਇਨਸਾਫ ਲੈਣ ਵਾਸਤੇ, ਗੂੰਗੀ ਬੋਲੀ ਤੇ ਅੰਨ੍ਹੀ ਪੁਲਿਸ ਦੇ ਖਿਲਾਫ ਜਿਹੜੀ ਕਾਰਵਾਈ, ਇੱਕ ਸੜਕ ਤੇ ਬੈਠ ਕੇ ਜਿਹੜਾ ਨਿਆਂ ਇਨਸਾਫ ਮੰਗ ਰਹੀਆਂ ਨੇ।
25-25 ਲੱਖ ਰੁਪਈਆ ਇੱਕ ਇੱਕ ਪਰਿਵਾਰ ਨੂੰ ਜੋ ਮੁਆਵਜ਼ਾ ਬਣਦਾ ਹੈ, ਉਹ ਦੇਵਾਂਗੇ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਵਾਂਗੇ, ਇੱਕ ਇੱਕ ਪਰਿਵਾਰ ਨੂੰ। ਤੇ ਸਰਕਾਰ ਆਪਣੇ ਵਾਅਦੇ ਤੋਂ ਭੱਜ ਚੁੱਕੀ ਹੈ।
ਅਜਿਹੇ ਟੌਟ ਚਮਚੇ ਬਹੁਤ ਹੁੰਦੇ ਨੇ। ਇਹ ਪਹਿਲਾਂ ਵੀਰ ਦਵਿੰਦਰ ਦੇ ਵੇਲੇ ਵੀ ਸੀ, ਇਹ ਰਾਮੂਵਾਲੀਏ ਦੇ ਵੇਲੇ ਵੀ ਸੀ ਤੇ ਹੁਣ ਵੀ ਉਹੀ ਚੱਲ ਰਹੇ। ਇਹੀ ਘੁੰਮ ਰਿਹਾ ਜਿਹੜਾ ਡੇਰਾ ਸਾਰਾ ਘੁੰਮ ਰਿਹਾ ਹੈ।
ਕਿ ਜੇ ਸਰਕਾਰਾਂ ਹੀ ਲੋਕਾਂ ਨਾਲ ਝੂਠ ਬੋਲਦੀਆਂ ਤੇ ਫਿਰ ਸੱਚ ਕੌਣ ਬੋਲੂਗਾ? ਪ੍ਰਵਾਸੀ ਜਗ੍ਹਾ ਜਗ੍ਹਾ ਤੇ ਜਿਹੜੇ ਪੰਜਾਬੀ ਲੋਕ ਹੈ, ਜਿਹੜੇ ਅਸਲੀ ਵਾਰਸ ਹੈ ਪੰਜਾਬ ਦੇ, ਉਹਨਾਂ ਤੇ ਹਮਲੇ ਕਰ ਰਹੇ ਆ, ਉਹਨਾਂ ਨੂੰ ਕੁੱਟਮਾਰ ਕਰ ਰਹੇ ਹੈ। ਇੱਥੋਂ ਤੱਕ ਵੀ ਹੈ ਕਿ ਉਹ ਕਤਲ ਵੀ ਕਰ ਰਹੇ ਨੇ।
ਬਹੁਤ ਵੱਡੇ ਵੱਡੇ ਦਾਅਵੇ ਪਹਿਲਾਂ ਤਾਂ ਧਰਨੇ ਚੁਕਾਉਣ ਵੇਲੇ ਕਰੇ, ਫੇਰ ਜਿਸ ਦਿਨ 24 ਤਰੀਕ ਨੂੰ ਭੋਗ ਪਿਆ, ਉਸ ਦਿਨ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ। 8 ਦਿਨ 'ਚ ਪੁਲਿਸ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਤੇ ਇੱਥੇ ਦੇ MLA ਦੇ ਕੰਨ ਤੇ ਜੂੰ ਨਹੀਂ ਸਰਕਦੀ।
ਔਰ ਜਿਹੜੇ ਇਹ ਪ੍ਰਵਾਸੀ ਪੰਜਾਬੀਆਂ ਤੇ ਹਮਲਾ ਕਰ ਰਹੇ ਆ, ਉਹਨਾਂ ਨੂੰ ਸ਼ੈਲਟਰ ਦੇ ਰਹੀ ਹੈ। ਪੰਜਾਬ ਇੱਕ ਦਿਨ ਗੁਲਾਮ ਹੋ ਜਾਊਗਾ, ਉਹ ਦਿਨ ਦੂਰ ਨਹੀਂ ਹੈ ਜਦੋਂ ਸਾਨੂੰ ਗੁਲਾਮੀ ਦੀ ਫੇਰ ਦੁਬਾਰਾ ਲੜਾਈ ਲੜਨੀ ਪਊ।
ਪਿੰਡ ਕੁੰਬੜਾ 'ਚ ਦੋ ਪੰਜਾਬੀ ਨੌਜਵਾਨਾਂ ਦੇ ਕਤਲ ਸੰਬੰਧੀ ਮੋਹਾਲੀ ਏਅਰਪੋਰਟ ਸੜਕ ਉੱਤੇ ਦਿੱਤੇ ਧਰਨੇ ਦੀ ਰੰਜਿਸ਼ ਵਿੱਚ ਪੁਲਿਸ ਵੱਲੋਂ ਅਕਾਲੀ ਆਗੂ ਪਰਮਿੰਦਰ ਸਿੰਘ ਸੋਹਾਣਾ ਅਤੇ ਮਨਦੀਪ ਸਿੰਘ ਕੁੰਬੜਾ ਵਿਰੁੱਧ ਪਰਚਾ ਦਰਜ ਕਰਨ ਦਾ ਮਾਮਲਾ ਕਾਫੀ ਭਖ ਗਿਆ। ਅੱਜ ਪੀੜਤ ਪਰਿਵਾਰਾਂ ਨੂੰ ਲੈ ਕੇ ਅੱਤਿਆਚਾਰ ਤੇ ਭ੍ਰਸ਼ਟਾਚਾਰ ਵਿਰੋਧੀ ਫਰੰਟ ਦੇ ਮੈਂਬਰਾਂ ਨੇ SSP ਦਫ਼ਤਰ ਦੇ ਬਾਹਰ ਵਿਸ਼ਾਲ ਰੋਸ ਪ੍ਰਦਰਸ਼ਨ ਕਰਕੇ ਪੁਲਿਸ ਦਾ ਪਿੱਟ ਸਿਆਪਾ ਕੀਤਾ। ਹਰਮਿੰਦਰ ਸਿੰਘ ਮਾਵੀ ਨੇ ਕਿਹਾ ਹੈ ਕਿ ਹੈਰਾਨੀ ਦੀ ਗੱਲ ਹੈ ਕਿ ਪੀੜਤਾਂ ਨੂੰ ਇਨਸਾਫ ਲਈ ਸੜਕਾਂ ਉੱਤੇ ਆਉਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਬਲਵਿੰਦਰ ਕੁੰਬੜਾ ਨੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਗੱਲ ਕਹੀ ਹੈ। ਉਧਰ ਦੂਸਰੇ ਪਾਸੇ ਮਮਤਾ ਰਾਣੀ ਨੇ ਕਿਹਾ ਕਿ ਜੇ ਪੁਲਿਸ ਇਸੇ ਤਰ੍ਹਾਂ ਪਰਚੇ ਦਰਜ ਕਰਨ ਲੱਗ ਗਈ ਤਾਂ ਕੱਲ੍ਹ ਨੂੰ ਪੀੜਤਾਂ ਨਾਲ ਕੌਣ ਖੜੇਗਾ, ਇਹ ਸੋਚਣ ਵਾਲੀ ਗੱਲ ਹੈ।
ਅੱਜ ਜਿਹੜਾ ਡੀਸੀ ਆਫਿਸ ਦੇ ਸਾਹਮਣੇ ਧਰਨਾ ਦਿੱਤਾ ਗਿਆ, ਪਿਛਲੇ ਇੱਕ ਹਫ਼ਤਾ ਪਹਿਲਾਂ ਪੰਜਾਬ ਸਰਕਾਰ ਨੂੰ ਲੋਕਾਂ ਵੱਲੋਂ ਤੇ ਕੁੰਬੜਾ ਸਾਹਿਬ ਵੱਲੋਂ ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤਾ ਗਿਆ ਸੀ ਕਿ ਜੋ ਪੰਜਾਬ ਸਰਕਾਰ ਦੇ ਜ਼ਿੰਮੇਵਾਰ ਨੁਮਾਇੰਦਿਆਂ ਨੇ ਕੁੰਬੜੇ ਲਾਈਟਾਂ ਵਾਲੇ ਚੌਂਕ ਤੇ ਲੋਕਾਂ ਨਾਲ ਵਾਅਦਾ ਕੀਤਾ ਸੀ ਤੇ ਪੀੜਤ ਪਰਿਵਾਰ ਨਾਲ ਵਾਅਦਾ ਕੀਤਾ ਸੀ ਕਿ ਅਸੀਂ 25-25 ਲੱਖ ਰੁਪਈਆ ਇੱਕ ਇੱਕ ਪਰਿਵਾਰ ਨੂੰ ਜੋ ਮੁਆਵਜ਼ਾ ਬਣਦਾ ਉਹ ਦੇਵਾਂਗੇ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਵਾਂਗੇ, ਇੱਕ ਇੱਕ ਪਰਿਵਾਰ ਨੂੰ। ਤੇ ਸਰਕਾਰ ਆਪਣੇ ਵਾਅਦੇ ਤੋਂ ਭੱਜ ਚੁੱਕੀ ਹੈ। ਮੈਂ ਕਹਿੰਦਾ ਬੜੇ ਸ਼ਰਮ ਦੀ ਗੱਲ ਹੈ ਕਿ ਜੇ ਸਰਕਾਰਾਂ ਹੀ ਲੋਕਾਂ ਨਾਲ ਝੂਠ ਬੋਲਦੀਆਂ ਤੇ ਫਿਰ ਸੱਚ ਕੌਣ ਬੋਲੂਗਾ? ਸੋ ਉਸ ਦੇ ਮੁਤਾਬਕ ਅੱਜ ਪਹਿਲਾਂ ਤਾਂ 2 ਘੰਟੇ ਫੁੱਟਪਾਥ ਤੇ ਬੈਠ ਕੇ ਧਰਨਾ ਦਿੱਤਾ ਗਿਆ, ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਜਦੋਂ ਨਾ ਕੋਈ ਸੁਣਵਾਈ ਹੋਈ ਤਾਂ ਲੋਕਾਂ ਨੇ ਰੋਹ ਦੇ ਵਿੱਚ ਆ ਕੇ ਫਿਰ ਸੜਕ ਦੇ ਵਿੱਚ ਧਰਨਾ ਦਿੱਤਾ। ਉਸ ਤੋਂ ਬਾਅਦ ਜਦੋਂ ਸਰਕਾਰ ਦੇ ਖਿਲਾਫ ਜ਼ੋਰ ਸ਼ੋਰ ਨਾਲ ਨਾਅਰੇਬਾਜ਼ੀ ਹੋਈ ਤਾਂ ਫਿਰ ਏਡੀ ਸਾਹਿਬ ਆ ਕੇ ਲੋਕਾਂ ਦੀਆਂ ਜੋ ਸ਼ਿਕਾਇਤਾਂ ਸੀ ਉਹ ਵੀ ਸੁਣੀਆਂ ਤੇ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਔਰ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ 2 ਦਿਨਾਂ ਦੇ ਅੰਦਰ ਅੰਦਰ ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਸ ਦੇ ਮੁਤਾਬਕ ਅਸੀਂ ਆਪਣਾ ਵਾਅਦਾ 2 ਦਿਨ ਦੇ ਵਿੱਚ ਵਿੱਚ ਪੂਰਾ ਕਰਾਂਗੇ। ਤਾਂ ਸਰਕਾਰ ਨੂੰ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਫਿਰ ਤੋਂ ਵਾਅਦਾ ਖਿਲਾਫੀ ਕੀਤੀ ਤਾਂ ਜਿਹੜਾ ਇਹ ਸੰਘਰਸ਼ ਹੈ ਇਹ ਹੋਰ ਵੀ ਤਿੱਖਾ ਹੋਊਗਾ, ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦਿਆਂਗੇ, ਪਰ ਨਹੀਂ ਤਾਂ ਸਰਕਾਰ ਨੇ ਜੋ ਵਾਅਦੇ ਕੀਤੇ ਆ। ਦੂਜੀ ਗੱਲ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਮਾਹੌਲ ਇੱਦਾਂ ਦਾ ਬਣ ਚੁੱਕਿਆ ਪ੍ਰਵਾਸੀ ਜਗ੍ਹਾ ਜਗ੍ਹਾ ਤੇ ਜਿਹੜੇ ਪੰਜਾਬੀ ਲੋਕ ਹੈ, ਜਿਹੜੇ ਅਸਲੀ ਵਾਰਸ ਹੈ ਪੰਜਾਬ ਦੇ, ਉਹਨਾਂ ਤੇ ਹਮਲੇ ਕਰ ਰਹੇ ਆ, ਉਹਨਾਂ ਨੂੰ ਕੁੱਟਮਾਰ ਕਰ ਰਹੇ ਹੈ, ਇੱਥੋਂ ਤੱਕ ਵੀ ਹੈ ਕਿ ਉਹ ਕਤਲ ਵੀ ਕਰ ਰਹੇ ਨੇ। ਪਰ ਸਰਕਾਰ ਅੱਜ ਪੰਜਾਬੀਆਂ ਦੀ, ਪੰਜਾਬ ਚੋਂ ਚੁਣੀ ਗਈ ਸਰਕਾਰ ਪੰਜਾਬੀਆਂ ਦੀ ਮਦਦ ਕਰਨ ਤੋਂ ਭੱਜ ਰਹੀ ਹੈ ਔਰ ਜਿਹੜੇ ਇਹ ਪ੍ਰਵਾਸੀ ਪੰਜਾਬੀਆਂ ਤੇ ਹਮਲਾ ਕਰ ਰਹੇ ਆ, ਉਹਨਾਂ ਨੂੰ ਸ਼ਟਰ ਦੇ ਰਹੀ ਹੈ। ਜਿਹੜੇ ਪੰਜਾਬ ਦੇ ਦਰਦੀ ਨੇ, ਅੱਜ ਉਹਨਾਂ ਤੇ ਜਿਹੜੇ ਪਰਚੇ ਦਿੱਤੇ ਗਏ ਆ, ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਕੈਂਸਲ ਕੀਤਾ ਜਾਵੇ ਤੇ ਜਿਹੜੇ ਲੋਕਾਂ ਤੇ ਪਰਚੇ ਦਿੱਤੇ ਆ ਉਹਨਾਂ ਨੂੰ ਰਿਲੀਫ ਦਿੱਤੀ ਜਾਵੇ। ਕਿਉਂਕਿ ਜੇ ਲੋਕ ਹੱਕ ਸੱਚ ਦੀ ਗੱਲ ਨਹੀਂ ਕਰਨਗੇ, ਲੋਕਾਂ ਦੇ ਹੱਕ ਦੇ ਵਿੱਚ ਗੱਲ ਨਹੀਂ ਕਰਨਗੇ, ਜਿਹੜੇ ਪੰਜਾਬ ਦੇ ਮਰਦ ਲੋਕ ਨੇ ਔਰ ਪੰਜਾਬ ਦੇ ਦਰਦੀ ਨੇ, ਤਾਂ ਮੇਰਾ ਖਿਆਲ ਹੈ ਪੰਜਾਬ ਇੱਕ ਦਿਨ ਗੁਲਾਮ ਹੋ ਜਾਊਗਾ। ਉਹ ਦਿਨ ਦੂਰ ਨਹੀਂ ਹੈ ਜਦੋਂ ਸਾਨੂੰ ਗੁਲਾਮੀ ਦੀ ਫੇਰ ਦੁਬਾਰਾ ਲੜਾਈ ਲੜਨੀ ਪਊ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੀ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਇੱਥੇ ਹੁਣ ਧਰਨਾ ਲੱਗਿਆ ਸੀ, ਬਹੁਤ ਹੀ ਦੁਖਦਾਈ ਗੱਲ ਹੈ ਕਿ ਦੋ ਮਾਵਾਂ ਨੂੰ ਆਪਣੇ ਬੱਚਿਆਂ ਦੇ ਕਾਤਲਾਂ ਨੂੰ ਫੜਾਉਣ ਵਾਸਤੇ, ਨਿਆਂ ਇਨਸਾਫ ਲੈਣ ਵਾਸਤੇ ਗੂੰਗੀ ਬੋਲੀ ਤੇ ਅੰਨੀ ਪੁਲਿਸ ਦੇ ਖਿਲਾਫ ਜਿਹੜੀ ਕਾਰਵਾਈ, ਇੱਕ ਸੜਕ ਤੇ ਬੈਠ ਕੇ ਜਿਹੜਾ ਨਿਆਂ ਇਨਸਾਫ ਮੰਗ ਰਹੀਆਂ ਨੇ। ਪਿਛਲੇ 25 ਦਿਨ ਤੋਂ ਇਹ ਲੜਾਈ ਚੱਲ ਰਹੀ ਹੈ। ਸਰਕਾਰ ਨੇ ਜਿਹੜਾ ਧਰਨਾ ਚੁਕਾਇਆ ਸੀ, ਏਅਰਪੋਰਟ ਰੋਡ ਜਾਮ ਕੀਤਾ ਸੀ 3 ਦਿਨ, ਤੇ ਸਰਕਾਰ ਤੇ ਇੱਥੇ ਦਾ MLA, DSP, MLA, SDM ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਕੇ ਗਿਆ ਸੀ। ਅਸੀਂ ਪਰਿਵਾਰ ਦਾ ਰੱਖਿਆ ਸੀ ਵੀ 1 ਕਰੋੜ ਰੁਪਈਆ ਜਿਹੜਾ ਮਿਲਣਾ ਚਾਹੀਦਾ, ਮਾਲੀ ਸਹਾਇਤਾ ਮਿਲਣੀ ਚਾਹੀਦੀ ਹੈ, ਇੱਕ ਪਰਿਵਾਰ ਨੂੰ ਨੌਕਰੀ ਸਰਕਾਰੀ ਚਾਹੀਦੀ ਹੈ, SC ST act ਲਾ ਕੇ ਇਹਨਾਂ ਨੂੰ 8.5 ਲੱਖ ਰੁਪਈਆ ਉਹ ਕੰਪਨਸੇਸ਼ਨ ਮਿਲਣਾ ਚਾਹੀਦਾ। ਤੇ ਦੂਜੀ ਪਰਿਵਾਰ ਲੋਕਾਂ ਦੀ ਮੰਗ ਸੀ ਵੀ ਜਿਹੜੇ ਬਾਹਰਲੇ ਪ੍ਰਵਾਸੀ ਨੇ, ਉਹਨਾਂ ਦੀਆਂ ਜਿਹੜੀਆਂ ਇੱਥੇ ਤੋਂ ਵੋਟਾਂ, ਉਹਨਾਂ ਦੇ ਨੀਲੇ ਕਾਰਡ, ਆਧਾਰ ਕਾਰਡ ਇੱਥੇ ਦੇ ਐਡਰੈਸ ਤੇ ਕੱਟੇ ਜਾਣ, ਤਾਂ ਕਿ ਜੇ ਕੋਈ ਕ੍ਰਾਈਮ ਕਰਕੇ ਭੱਜਦਾ ਹੈ ਤਾਂ ਉਹਨਾਂ ਦੇ ਜਿਹੜੇ ਹੈ ਲੱਭਣਾ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ ਹੈ। ਪਰ ਲੇਕਿਨ ਉੱਥੇ ਬਹੁਤ ਵੱਡੇ ਵੱਡੇ ਦਾਅਵੇ ਪਹਿਲਾਂ ਤਾਂ ਧਰਨੇ ਚੁਕਾਉਣ ਵੇਲੇ ਕਰੇ, ਫਿਰ ਜਿਸ ਦਿਨ 24 ਤਰੀਕ ਨੂੰ ਭੋਗ ਪਿਆ ਉਸ ਦਿਨ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ, ਲੇਕਿਨ ਉਹਨਾਂ ਚੋਂ ਇੱਕ ਵੀ ਜਦੋਂ ਪੂਰਾ ਨਾ ਹੋਇਆ, ਅਸੀਂ ਪ੍ਰੈਸ ਕਾਨਫਰੰਸ ਕਰਕੇ 8 ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ, 8 ਦਿਨ 'ਚ ਪੁਲਿਸ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਤੇ ਇੱਥੇ ਦੇ MLA ਦੇ ਕੰਨ ਤੇ ਜੂੰ ਨਹੀਂ ਸਰਕਦੀ। MC 4 ਬੰਦੇ ਪੁਲਿਸ ਮੁਲਾਜ਼ਮ ਲੈ ਕੇ ਰਾਤ ਦੋਨੇ ਪਰਿਵਾਰਾਂ ਨੂੰ ਡਰਾਉਣ ਧਮਕਾਉਣ ਚਲੇ ਗਿਆ ਵੀ ਤੁਸੀਂ ਧਰਨੇ ਤੇ ਨਹੀਂ ਜਾਣਾ, ਤੁਹਾਡੀ ਜਿਹੜੀ ਸੇਵਾ, ਜਿਹੜੀ ਤੁਹਾਡੇ ਹੈਲਪ ਹੈਗੀ ਉਹ ਪੂਰੀ ਹੋਊਗੀ। ਪਰ ਲੇਕਿਨ ਅਜਿਹੇ ਟੌਟ ਚਮਚੇ ਬਹੁਤ ਹੁੰਦੇ ਨੇ। ਇਹ ਪਹਿਲਾਂ ਵੀਰ ਦਵਿੰਦਰ ਦੇ ਵੇਲੇ ਵੀ ਸੀ, ਇਹ ਰਾਮੋਵਾਲੀਏ ਦੇ ਵੇਲੇ ਵੀ ਸੀ ਤੇ ਹੁਣ ਵੀ ਉਹੀ ਚੱਲ ਰਹੇ, ਇਹੀ ਘੁੰਮ ਰਿਹਾ ਜਿਹੜਾ ਡੇਰਾ ਸਾਰਾ ਘੁੰਮ ਰਿਹਾ ਹੈਗਾ। ਤੇ ਮੈਂ ਇਸ MLA ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਇੱਥੇ ਪਹਿਲਾਂ ਵੀ MLA ਨੇ ਪਰਚੇ ਕਰਾਏ, ਹੁਣ ਵੀ ਤੂੰ ਕਰਾ ਰਿਹਾ ਹੈਗਾ, ਤੂੰ ਬਹੁਤ ਵੱਡਾ ਯੋਗਦਾਨ ਪਾ ਰਿਹਾ, ਪਰ ਲੇਕਿਨ ਤੇਰੇ ਖਿਲਾਫ ਜਿਹੜੀ ਹੈ ਬਹੁਤ ਵੱਡਾ ਜਿਹੜਾ ਸੰਘਰਸ਼ ਹੈ ਅਸੀਂ ਵਿੱਢਾਂਗੇ।
ਸਾਹਿਬ, ਇਹ ਜਿਹੜੀ ਕਾਲ ਅੱਜ ਦਿੱਤੀ ਗਈ ਸੀ ਤੁਹਾਡੇ ਵੱਲੋਂ ਸੀ ਜਾਂ?
ਸੋਹਣਾ ਸਾਹਿਬ ਨਾਲ ਹੀ?
ਇਹ ਕਾਮਨ ਸੀ, ਕਈ ਜਥੇਬੰਦੀਆਂ ਸੀ, ਅਕਾਲੀ ਦਲ ਵੱਲੋਂ ਸੀ, ਪਰ ਅਕਾਲੀ ਦਲ ਤਾਂ ਮੁੜ ਕੇ ਸਾਨੂੰ ਕਿਤੇ ਲੱਭਿਆ ਨਹੀਂ। ਪਹਿਲਾਂ ਵੀ ਕਈ ਵਾਰੀ ਲੱਭਦਾ ਨਹੀਂ ਇਹ ਅਕਾਲੀ ਦਲ। ਅਸੀਂ ਤਾਂ ਤਾਂ ਹੈਗਾ ਵੀ ਚਲੋ ਪਰਚਾ ਕਾਮਨ ਹੈ, ਸਾਂਝਾ ਹੈਗਾ, ਮੰਗ ਡਿਮਾਂਡ ਇਕੱਠੀ ਹੈ, ਕੇਵਲ ਦਾ ਕੇਵਲ ਬੱਚਿਆਂ ਦੇ ਪੇਰੈਂਟਸਾਂ ਨੂੰ ਜਿਹੜਾ ਹੈਗਾ ਇਨਸਾਫ ਮਿਲਣਾ ਚਾਹੀਦਾ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਿਰਕਾਰ ਪੀੜਤਾਂ ਨੂੰ ਇਨਸਾਫ ਕਦੋਂ ਮਿਲੇਗਾ ਜਾਂ ਫਿਰ ਇਹਨਾਂ ਨੂੰ ਹੋਰ ਵੀ ਹਲੇ ਇਨਸਾਫ ਲਈ ਇੰਤਜ਼ਾਰ ਕਰਨਾ ਪਵੇਗਾ। ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ Nabaz e punjab ਦੇ ਨਾਲ।